ਜਿਹੜੀ ਸੁਸਤੀ ਹੈ ਉਹ ਨਹੀਂ ਸਾਥ ਛੱਡ ਰਹੀ। ਕੰਮ ਤੇ ਪਹੁੰਚ ਗਏ, ਕੁਰਸੀ ਤੇ ਬੈਠੇ ਆ ਤਾਂ ਵੀ ਨੀਂਦ ਆਈ ਜਾਂਦੀ ਹੈ, ਤਾਂ ਵੀ ਸੁਸਤੀ ਜਿਹੜੀ ਸਰੀਰ ਦੇ ਵਿੱਚ। ਹਾਲਾਂਕਿ ਐਡ ਦੇਖੀ, 20-25 ਹਜ਼ਾਰ ਦਾ ਗੱਦਾ ਵੀ ਲਿਆਂਦਾ, ਜਿੱਥੇ ਕਹਿੰਦੇ ਕਿ ਸਵੇਰੇ ਫਰੈਸ਼ ਉੱਠਦੇ ਆ। ਗੱਦੇ ਤੇ ਵੀ ਪੈ ਕੇ ਦੇਖ ਲਿਆ, ਤਾਂ ਵੀ ਸੁਸਤੀ ਨਹੀਂ ਗਈ। ਕਾਰਨ ਕੀ ਹੈ? ਸਰੀਰ ਦੇ ਵਿੱਚ ਸੁਸਤੀ ਦਲਿੱਦਰ ਕੱਢਣ ਦਾ ਕੀ ਰਹੱਸ ਹੈ ਸਾਰਾ?
ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਵਿਸ਼ਾ ਬੜਾ ਅਤਿਅੰਤ ਜ਼ਰੂਰੀ ਹੈ ਵੀ ਅੱਜ ਆਪਾਂ ਸਾਰੇ ਗੁਣੀ ਜਨ ਬੈਠੇ ਆ ਜੀ ਇੱਥੇ, ਅੱਗੇ ਚਰਚਾ ਹੋ ਕੇ ਹਟੀ ਹੈ ਨਾ ਜੀ ਸਾਰੀ। ਤੇ ਸਭ ਤੋਂ ਵੱਡਾ ਕਾਰਨ ਜਿਹੜਾ ਹੈਗਾ ਵਾ ਕਿ ਮੈਂ ਇੱਥੋਂ ਇਹ ਗੱਲ ਸ਼ੁਰੂ ਕਰਦਾ ਵਾਂ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਬਹੁਤ ਬਨਾਵਟੀ ਜਿਹਾ ਬਣਾਇਆ ਹੋਇਆ ਜੀ, ਵੀ ਜਿਹੜੀ ਆਪਣੀ ਰੋਜ਼ ਦੀ ਪ੍ਰਕਿਰਿਆ ਹੈ ਰਹਿਣ ਸਹਿਣ ਦੀ, ਉਹ ਬੜੀ ਬਨਾਵਟੀ ਜਿਹੀ ਹੋ ਚੁੱਕੀ ਹੈ ਤੇ ਕੁਛ ਜਿਹਨੂੰ ਕਹਿ ਲਓ ਔਜ਼ਾਰਾਂ ਦੇ ਉੱਤੇ ਨਿਰਭਰ ਹੈ, ਵੀ ਅਸੀਂ ਉਸ ਤਰੀਕੇ ਦੇ ਨਾਲ ਨਹੀਂ ਰਹਿ ਰਹੇ ਜਿਵੇਂ ਆਪਣੇ ਪੁਰਾਣੇ ਬਜ਼ੁਰਗ ਰਿਹਾ ਕਰਦੇ ਸੀ। ਚਾਹੇ ਉਹ ਵੀ ਬਹੁਤ ਇੱਕ ਸਮੇਂ ਦੇ ਵੱਡੇ ਵਿਦਵਾਨਾਂ 'ਚ ਰਹੇ ਪੁਰਾਣੇ ਆਪਣੇ ਬਜ਼ੁਰਗ ਸਾਰਿਆਂ ਦੇ ਵੀ ਪੜ੍ਹੇ ਲਿਖੇ ਸੀਗੇ। ਜ਼ਰੂਰੀ ਨਹੀਂ ਵੀ 10ਵੀਂ 12ਵੀਂ ਦੀ ਡਿਗਰੀ ਲੈ ਕੇ ਹੀ ਬੰਦਾ ਪੜ੍ਹਿਆ ਲਿਖਿਆ ਵੱਜਦਾ। ਪੜ੍ਹੀ ਲਿਖੀ ਤਹਿਜ਼ੀਬ ਜਿਹੜੀ ਹੈ ਵੀ ਕੋਈ ਬੜਾ ਆਇਆ ਉਹਨਾਂ ਕਿੱਦਾਂ ਅਕਲ ਕਰਨੀ ਹੈ, ਕਿਵੇਂ ਬੋਲਣਾ, ਚੱਲਣਾ, ਬੈਠਣਾ, ਉੱਠਣਾ, ਇਹ ਤਹਿਜ਼ੀਬ ਦੇ ਨਾਲ ਬੰਦੇ ਦੀ ਲਿਆਕਤ ਜਿਹੜੀ ਆ ਉਹਦੇ ਨਾਲ ਬੰਦਾ ਪਛਾਣਿਆ ਜਾਂਦਾ, ਨਾ ਕਿ ਡਿਗਰੀਆਂ ਦੇ ਨਾਲ, ਹੈ ਨਾ ਜੀ। ਤੇ ਪਹਿਲਾ ਕਾਰਨ ਇਹ ਆ ਕਿ ਜਿਵੇਂ ਬਾਈ ਜੀ ਹੁਣਾਂ ਨਾਲ ਗੱਲ ਚੱਲ ਰਹੀ ਆ ਆਪਣੀ ਸਾਰਿਆਂ ਵੀ ਸਵੇਰੇ ਆਪਾਂ ਜਦੋਂ ਹੀ ਉੱਠਣ ਲੱਗੇ ਹਾਂ, ਉੱਠਣ ਲੱਗੇ ਆਪਾਂ ਹਾਰ ਗਏ। ਵੀ ਸਵੇਰੇ ਉੱਠਦਿਆਂ ਸਾਰ ਹੀ ਆਪਾਂ ਨੂੰ ਦਲਿੱਦਰ ਨੇ ਘੇਰ ਲਿਆ ਨਾ, ਵੀ ਆਪਾਂ ਰੁਕਿਆ ਵੀ ਨਹੀਂ, ਰੁੱਕ ਕੇ ਉੱਠਦੇ ਹਾਂ, ਤਾਂ ਆਪਾਂ ਹਾਰਨਾ ਸ਼ੁਰੂ ਹੋ ਗਏ ਆਪਣੇ ਸਾਰੇ ਦਿਨ ਵਾਸਤੇ। ਜਿਹੜੀ ਆਪਣੀ ਪਹਿਲੀ ਕਹਿ ਲਓ ਜੰਗ ਕਹਿ ਲਓ ਸੀਗੀ ਵੀ ਉਹ ਨੀਂਦ ਦੇ ਨਾਲ ਬਿਸਤਰੇ ਨਾਲ ਸੀ ਵੀ ਹੁਣ ਇਹਨੂੰ ਛੱਡਣਾ ਹੈ, ਉਹ ਕਰਨ ਦੇ ਵਿੱਚ ਆਪਾਂ ਘੋਲੋਂ ਕੀਤੀ।
ਅਲਾਰਮ ਵੱਜਿਆ, ਉਹਨੂੰ ਸਨੂਜ਼ ਤੇ ਲਾਈ ਗਏ ਹੈ। 6 ਵਜੇ ਦਾ ਅਲਾਰਮ ਸੀਗਾ, ਅਲਾਰਮ ਵੱਜ ਵੱਜ 9 ਵੱਜ ਗਏ, ਪਰ ਫਿਰ ਵੀ ਬੈੱਡ ਤੋਂ ਨਹੀਂ ਉੱਠਿਆ ਗਿਆ।
ਨਹੀਂ ਉੱਠਿਆ ਗਿਆ। ਇੱਕ ਵੱਡਾ ਕਾਰਨ ਇਹ ਵੀ ਆ, ਨੀਂਦ ਦੀ ਗੱਲ ਕਰੀਏ ਵੀ ਜਿਹੜੀ ਇਹ ਦਲਿੱਦਰਤਾ ਕਈ ਤਰ੍ਹਾਂ ਦੀ ਹੈ। ਬਾਈ ਜੀ ਉਹਨਾਂ ਨਾਲ ਅੱਗੇ ਗੱਲ ਹੋਈ ਆ ਕਿ ਕੰਮ ਕਰਨ ਦੀ ਤੇ ਇੱਕ ਜਿਹੜੀ ਹੁਣ ਨੀਂਦ ਦੀ ਆ। ਨੀਂਦ ਦੀ ਦਲਿੱਦਰਤਾ ਇਹ ਹੈ ਕਿ ਅਸੀਂ ਅਜੇ ਤੱਕ ਕਦੇ ਵੀ ਅਲਾਰਮ ਤੇ ਨਹੀਂ ਜੀ ਉੱਠੇ। ਤੇ ਇਹ ਵਾਕਈ ਕਾਫੀ ਹੈ, ਇਹ ਕਈ ਸਿੰਘਾਂ ਨੇ ਇਹਦਾ ਪ੍ਰਯੋਗ ਕੀਤਾ, ਆਪਾਂ ਸਾਰੇ ਪ੍ਰਯੋਗ ਕਰਕੇ ਵੀ ਵੇਖੋ ਕਿ ਜਦੋਂ ਤੁਸੀਂ ਉੱਠਣਾ ਹੈ ਤੁਸੀਂ ਮਤਲਬ ਕਿ ਨਾ ਇਹ ਚਲੋ ਅਰਦਾਸ ਹੀ ਤਾਂ ਅਰਦਾਸ ਬੇਨਤੀ ਵੀ ਕਰਦੇ ਆ, ਭਾਊ ਜਿਹੜਾ ਨਹੀਂ ਮੰਨਦਾ ਵੀ ਮੈਂ ਨਹੀਂ ਮੰਨਦਾ, ਉਹ ਵੀ ਧਾਰ ਕੇ ਸੌਂ ਜਾਵੇ ਵੀ ਮੈਂ ਉੱਠਣਾ ਵਾ, ਤੂੰ ਉੱਠ ਜਾਊਗਾ। ਸੰਕਲਪ ਹੈ,
ਮਤਲਬ ਆਪਣੇ ਸਬਕੌਂਸ਼ੀਅਸ ਮਾਈਂਡ ਨੂੰ ਤੁਸੀਂ ਆਰਡਰ ਕਰਤਾ ਕਿ ਮੈਂ ਸਵੇਰੇ 6 ਵਜੇ ਉੱਠਣਾ, ਮੈਨੂੰ ਉਠਾ ਦੀ, ਤੁਹਾਡਾ ਸਰੀਰ ਤੁਹਾਨੂੰ ਆਪ ਉਠਾਊ।
ਤਾਂ ਉਹ ਸੰਕਲਪ ਹੈ ਜੀ। ਸੰਕਲਪ ਬੰਦੇ ਦਾ ਸਭ ਤੋਂ ਵੱਡਾ ਹੁੰਦਾ ਹੈ। ਇਤਿਹਾਸ ਵੇਖ ਲਈਏ ਵੀ ਜਿਨ੍ਹਾਂ ਨੇ ਸੰਕਲਪ ਲਿਆ ਉਹਨਾਂ ਨੇ ਕੁਝ ਵੱਖਰਾ ਕੀਤਾ, ਹਨਾ ਜੀ। ਤੁਸੀਂ ਛੋਟਾ ਜਿਹਾ ਸੰਕਲਪ ਲਓ, ਮੈਂ ਨਹੀਂ ਕਹਿੰਦਾ ਦੁਨੀਆ ਪਲਟ ਦੋ, ਛੋਟਾ ਜਿਹਾ ਹੀ ਸੰਕਲਪ ਲਓ ਕਿ ਵੀ ਮੈਂ ਸੁਬਾਹ ਉੱਠਣਾ ਹੈ, ਤੇ ਬਿਨਾਂ ਅਲਾਰਮ ਤੋਂ ਉੱਠਣਾ, ਕਿਉਂਕਿ ਤੁਹਾਡਾ ਜਿਹੜਾ ਸਰੀਰ ਹੈ ਮਹਾਰਾਜ ਜੀ, ਉਹ ਸੌਂ ਰਿਹਾ ਹੁੰਦਾ, ਇੱਕ ਆਪਣੀ ਬਿਰਤੀ ਦੇ ਵਿੱਚ ਬੈਠਾ ਹੁੰਦਾ, ਉਹ ਬੜੀ ਗਹਿਰ ਮੁਦਰਾ ਦੇ ਵਿੱਚ ਗਿਆ ਹੁੰਦਾ। ਅਲਾਰਮ ਬਹੁਤ ਜ਼ਿਆਦਾ ਤੀਬਰ ਆਵਾਜ਼ ਦੇ ਨਾਲ ਕੰਨਾਂ 'ਚ ਵੱਜਦਾ, ਜਿੰਨਾ ਬੰਦਾ ਅਲਾਰਮ ਸੁਣਦਿਆਂ ਸਾਰ ਡਿਸਟਰਬ ਹੁੰਦਾ।
ਜੀ।
ਔਰ ਇਹ ਬਿਲਕੁਲ ਸਹੀ ਤਰੀਕਾ ਨਹੀਂ ਗਾ ਕਿ ਅਲਾਰਮ ਲਾ ਕੇ ਉੱਠਣਾ। ਠੀਕ ਆ, ਕਦੇ ਕੋਈ ਅੜੀ ਥੋੜੀ ਹੋਵੇ ਵੀ ਕੋਈ ਮੀਟਿੰਗ ਜ਼ਰੂਰੀ ਹੋ ਜਾਵੇ ਜਾਂ ਕੋਈ ਇੱਦਾਂ ਸਿਚੁਏਸ਼ਨ ਬਣ ਜਾਵੇ, ਅਲਾਰਮ ਲਾਉਣਾ ਪੈ ਜਾਵੇ ਤਾਂ ਬਿਹਤਰ ਆ, ਪਰ ਰੋਜ਼ਮਰਾ ਬਿਨਾਂ ਅਲਾਰਮ ਤੋਂ ਬੰਦੇ ਨੂੰ ਉੱਠਣਾ ਚਾਹੀਦਾ, ਫੇਰ ਬੰਦਾ ਥੋੜ੍ਹਾ ਕੁ ਸਹੀ ਉੱਠੂਗਾ। ਕਿਉਂਕਿ ਜਦ ਤੁਸੀਂ ਪਹਿਲਾਂ ਹੀ ਧਾਰ ਕੇ ਸੰਕਲਪ ਲੈ ਕੇ ਸੁੱਤੇ ਹੋ ਤਾਂ ਤੁਹਾਡੇ ਸਰੀਰ ਨੇ ਤੁਹਾਨੂੰ ਆਪਣੇ ਆਪ ਜਾਗ ਦਵਾ ਦੇਣੀ ਆ ਔਰ ਆ ਜਾਂਦੀ ਹੈ। ਇਹ ਤਜਰਬਾ ਕੀਤਾ ਹੋਇਆ ਸਭ ਦਾ, ਬੜੇ ਸਿੰਘਾਂ ਦਾ ਕਰਿਆ ਹੋਇਆ, ਹੋ ਜਾਂਦਾ। ਪਰ ਅਲਾਰਮ ਤੋਂ ਬਿਨਾਂ ਬੰਦਾ ਫਿਰ ਖਿੱਚਦਾ, ਜਦੋਂ ਸਵੇਰੇ ਸਵੇਰੇ ਤਾਂ ਧੁਨੀ ਵੱਜਦੀ ਆ ਬਹੁਤ ਤੇਜ਼ ਹੋ ਕੇ ਨਾ, ਤੇ ਉਦੋਂ ਖਿੱਚਦਾ। ਦੂਜਾ ਇਹਨੂੰ ਇਹ ਕਈ ਵਿਦਵਾਨ ਸੀਸਾ ਕਹਿੰਦੇ ਨੇ, ਆਹ ਜਿਹੜੀ ਆਪਾਂ ਟਿਕਾ ਕੇ ਲਾਏ ਆ ਮੂਹਰੇ, ਇਹ ਦੂਜਾ ਰੂਪ ਦਲਿੱਦਰ ਦਾ ਇਹ ਆ।
ਬਹੁਤ ਸਾਰੇ ਮੋਬਾਈਲ ਪਏ, ਜਿਹੜੀ ਸੁਸਤੀ ਦਲਿੱਦਰ ਇਹ ਮੋਬਾਈਲ ਦਾ ਕਾਰਨ ਆ। ਇੱਕ ਵਾਰੀ ਰੀਲ ਦੇਖਣ ਬਹਿ ਜੀ ਤਾਂ ਦਲਿੱਦਰ ਬੰਦਾ ਉਹ ਰੀਲਾਂ ਤੋਂ ਨਹੀਂ ਉੱਠਦਾ।
ਹਾਂ, ਰੌਲਾ ਇਹ ਹੈ ਕਿ ਵੀ ਘਾਹ ਵੱਢਣਾ, ਮੇਰੇ ਵਰਗੇ ਨਹੀਂ ਘਾਹ ਵੱਢਣਾ, ਜਾ ਕੇ ਵੀ ਘਾਹ ਦਾ ਟਾਈਮ ਹੋ ਗਿਆ ਵੱਢ ਲਈਏ, ਕੋਈ ਨਾ 10 ਮਿੰਟ ਰੁੱਕ ਕੇ ਜਾਂਦੇ ਆ। ਉਹ ਆਰਾਮ ਨਾਲ ਇੱਕ ਫਲੈਕਸੀਬਲ ਜਿਹਾ ਹੋ ਕੇ ਆਪਾਂ ਕੁਰਸੀ 'ਤੇ ਬਿਸਤਰੇ 'ਤੇ ਬੈਠੇ ਹਾਂ ਤਾਂ ਰੀਲਾਂ ਚੱਲ ਰਹੀਆਂ ਨੇ, ਉਹ ਦਲਿੱਦਰ ਦਾ ਕਾਰਨ ਹੈ। ਇਹ ਮੇਰਾ ਇੱਕ ਮਿੱਤਰ ਹੈ, ਉਹ ਭਾਊ ਜਿਹੜਾ ਆਪਣੇ ਨਾਲ ਬੈਠਾ ਸੀਗਾ ਉੱਦਣ ਆਪਾਂ ਦਵਾ ਬਣਾ ਰਹੇ ਸੀਗੇ, ਤਾਂ ਮੈਂ ਇੱਕ ਦਵਾ ਬਣਾ ਰਿਹਾ ਤੇ ਨਾ ਮੈਂ ਉਹਨੂੰ ਨਿਗਰਾਨੀ 'ਤੇ ਛੱਡ ਗਿਆ, ਹੈ ਆਪਣਾ ਖਾਸ ਹੀ ਭਾਊ ਹੈ, ਨਾਂ ਨਹੀਂ ਲੈਣਾ ਆਪਾਂ, ਉਹਨੂੰ ਮੈਂ ਨਿਗਰਾਨੀ 'ਤੇ ਛੱਡ ਗਿਆ ਤੇ ਮੈਂ ਕਿਹਾ ਮੈਂ ਆਉਣਾ ਵਾ। ਉਹਦਾ ਐਪਲ ਸੀਗਾ ਤੇ ਉਹ ਡਾਊਨ ਹੋ ਗਈ ਬੈਟਰੀ। ਉਹ ਕਹਿੰਦਾ ਬਾਬਾ ਜੀ ਵੀ ਤੁਹਾਡੇ ਆਉਂਦਿਆਂ ਨੂੰ ਕਹਿੰਦਾ ਮੈਂ ਸਾਰੇ ਬਾਲੇ ਬੂਲੇ ਇੱਟਾਂ ਉੱਟਾਂ ਗਿਣ ਲਈਆਂ, ਕਹਿੰਦਾ ਹੈ ਹੀ ਨਹੀਂ ਕੁਛ ਕਰਨ ਨੂੰ, ਕਹਿੰਦਾ ਲੰਮੇ ਪਿਆ, ਕਹਿੰਦਾ ਬੜਾ ਔਖਾ, ਕਹਿੰਦਾ ਬਿਨਾਂ ਫੋਨ ਤੋਂ ਰਹਿਣਾ, ਕਹਿੰਦਾ ਵੀ ਚਾਰਜ ਲਿਆ ਦਿਓ ਮੈਨੂੰ। ਮੈਂ ਕਿਹਾ ਠੀਕ ਆ ਭਾਊ, ਸਹੀ ਆ, ਵੀ ਮੈਂ ਤੈਨੂੰ ਦਵਾ ਦੀ ਰਾਖੀ ਪਾ ਕੇ ਗਿਆ ਵੀ ਉਹ ਦੇਖ ਸਾਰਾ ਕੁਝ ਸਹੀ ਹੋ ਰਿਹਾ ਨਹੀਂ ਹੋ ਰਿਹਾ, ਬੰਦਾ ਰੁੱਝਿਆ ਰਹਿੰਦਾ। ਕਹਿਣ ਤੋਂ ਭਾਵ ਇਹ ਹੈ ਕਿ ਵੀ ਆਪਾਂ ਬਹੁਤ ਜ਼ਿਆਦਾ ਇਹਦੇ ਆਦੀ ਹੋ ਗਏ ਹਾਂ। ਇੱਕ ਇਹਦਾ ਰੇਡੀਏਸ਼ਨ ਬਹੁਤ ਮਾੜਾ ਹੈ। ਜਿਹੜੀ ਹੁਣ ਦੂਜੀ ਗੱਲ ਹੈ ਤੱਤ ਦੀ, ਇਹ ਕਈ ਹੁਣ ਜੋਤਿਸ਼ ਹੁੰਦੇ ਨੇ ਨਾ, ਐਸਟ੍ਰੋਲੋਜਰ ਹੁੰਦੇ ਨੇ ਨਾ, ਜ਼ਰੂਰੀ ਨਹੀਂ ਵੀ ਮੈਂ ਕਹਿੰਦਾ ਵੀ ਉਹ ਅੰਧ ਵਿਸ਼ਵਾਸ ਵਾਲਾ ਜੋਤਿਸ਼ ਹੀ ਹੁੰਦਾ ਵੀ ਤੁਹਾਡਾ ਇੱਧਰ ਹੋ ਗਿਆ ਉਹ ਹੋ ਗਿਆ, ਪਰ ਇੱਕ ਤਰ੍ਹਾਂ ਦੀ ਇੱਕ ਪੜ੍ਹਾਈ ਹੁੰਦੀ ਹੈ, ਠੀਕ ਹੈ ਨਾ ਜੀ, ਸਾਇੰਸ ਕਰਦੀ ਹੈ। ਜੋਤਿਸ਼ ਇੱਕ ਤਰ੍ਹਾਂ ਦੀ ਪੜ੍ਹਾਈ ਹੈ, ਇੱਕ ਤਰ੍ਹਾਂ ਦੀ ਵਿੱਦਿਆ ਹੈ, ਨਾ ਕਿ ਅੰਧ ਵਿਸ਼ਵਾਸ। ਜਿਹੜਾ ਅੱਜ ਕੱਲ੍ਹ ਮਾਰਕੀਟ 'ਚ ਚੱਲਦਾ ਉਹ ਹੁਣ ਸਭ ਨੂੰ ਪਤਾ ਹੀ ਆ ਵੀ ਠੱਗਾਂ ਵਾਲਾ ਹਿਸਾਬ ਆ, ਪਰ ਉੱਦਾਂ ਇੱਕ ਪੜ੍ਹਾਈ ਹੁੰਦੀ ਹੈ ਜੀ ਇਹ ਵੀ ਚੰਨ ਤਾਰੇ ਕਿੱਧਰ ਚੱਲ ਰਹੇ ਨੇ।
ਉਹ ਤਾਂ ਠੱਗ ਨੇ।
ਹੁਣ ਜਿਹੜੇ ਆਪਣੇ 7 ਵਾਰ ਨੇ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਇਹ ਸਾਰੇ ਗ੍ਰਹਿਾਂ ਦੇ ਨਾਮ ਹੀ ਨੇ, ਤਾਂ ਪੂਰੀ ਦੁਨੀਆ 'ਤੇ ਚੱਲ ਰਹੇ ਨੇ, ਤਾਂ ਬਣਾਏ ਸਨਾਤਨੀਆਂ ਦੇ ਸਾਡੇ ਪੁਰਾਣੇ। ਇਹ ਮੈਂ ਨਹੀਂ ਕਹਿੰਦਾ ਵੀ ਅਸੀਂ ਸਨਾਤਨੀ ਆ, ਪਰ ਇਸ ਜਿਹੜੀ ਧਰਤੀ ਦੀ ਸਨਾਤਨ ਮੱਤ ਰਹੀ ਆ ਉਹਨੇ ਇਹਨਾਂ ਨੂੰ ਬਣਾਇਆ। ਪੁਰਾਣੀ ਜਿਹੜੀ ਮੱਤ ਰਹੀ ਹੈ ਹਿੰਦੁਸਤਾਨ ਦੀ ਜਾਂ ਭਾਰਤ ਦੀ ਜਿਹੜੀ ਇਹ ਮੱਤ ਰਹੀ ਆ, ਉਹਨੇ ਇਹ ਕੀਤੀਆਂ। ਤੇ ਕੋਈ ਸਨਾਤਨੀ ਕੋਈ ਵੱਖਰਾ ਨਹੀਂ ਹੁੰਦਾ ਗਾ। ਤੇ ਮਹਾਰਾਜ ਕਹਿੰਦੇ ਆ ਵੀ ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਜੇ ਆਪਾਂ ਥੋੜ੍ਹੀ ਇੱਕ ਗੁਰਬਾਣੀ ਦੀ ਪਰਿਭਾਸ਼ਾ ਤੋਂ ਵੇਖੀਏ ਵੀ ਤੇਰ ਮੇਰ ਨਾ ਕਰੀਏ ਧਰਮ ਵਾਲੀ ਫਿਲਹਾਲ, ਹੈ ਨਾ ਜੀ। ਸੋਮਵਾਰ ਸੋਮ ਨਾਮ ਦਾ ਉਹਦਾ ਹੈਗਾ ਆਪਣੇ ਚੰਦਰਮਾ ਦਾ, ਮੰਗਲ ਨਾਮ ਮੰਗਲ ਗ੍ਰਹਿ ਦਾ, ਬੁੱਧ, ਠੀਕ ਹੈ, ਮਰਕਰੀ ਦਾ, ਜੁਪੀਟਰ ਬ੍ਰਹਸਪਤੀ, ਠੀਕ ਹੈ ਜੀ, ਤੇ ਵੀਨਸ ਸ਼ੁੱਕਰ, ਤੇ ਸੈਟਰਨ ਜਿਹੜਾ ਹੈਗਾ ਸ਼ਨੀ, ਤੇ ਐਤ ਜਿਹੜਾ ਸੂਰਜ ਪੋਲੋ, ਠੀਕ ਆ ਨਾ ਜੀ। ਤੇ ਇਹ ਨਾਮ ਬਣੇ ਹੋਏ ਨੇ, ਇਹ ਜੋਤਿਸ਼ ਚੋਂ ਆਏ ਨੇ। ਸੋ ਮੇਰੇ ਕਈ ਵਿਦਵਾਨਾਂ ਦੇ ਨਾਲ ਚਰਚਾ ਹੁੰਦੀ, ਪੜ੍ਹਦੇ ਰਹਿੰਦੇ, ਸਿੱਖਿਆ ਸੀਗਾ, ਤੇ ਉਹ ਇਹਨੂੰ ਰਾਹੂ ਦਾ ਕਾਲ ਕਹਿੰਦੇ ਸੀਗੇ, ਕਹਿੰਦੇ ਵੀ ਇਹ ਰਾਹੂ ਹੈ। ਫਿਰ ਦੋ ਗ੍ਰਹਿ ਹੁੰਦੇ ਨਾ, ਰਾਹੂ ਕੇਤੂ, ਜਿਹੜਾ ਸਨਾਤਨ ਮਤ 'ਚ ਚੱਲਦਾ ਵੀ ਉਹਨਾਂ ਨੇ ਅੰਮ੍ਰਿਤ ਦਾ ਪਾਨ ਕੀਤਾ ਤੇ ਵਿਸ਼ਨੂੰ ਨੇ ਗਲਾ ਕੱਟਤਾ ਤੇ ਚਲੋ ਅਮਰ ਰਹਿ ਗਏ, ਹਨਾ। ਤੇ ਵੀ ਇਹ ਰਾਹੂ ਦੀ ਛਾਇਆ ਹੈ ਜੀ, ਇਹ ਰੇਡੀਏਸ਼ਨ ਰਾਹੂ ਨੇ।
ਅੱਜ ਜਿਹੜੇ ਮੋਬਾਈਲ ਆ ਰਾਹੂ ਆ,
ਕਲੇ ਦਾ ਕਾਰਨ ਵੀ ਇਹੀ ਆ ਨਾ, ਸਾਰੀ ਰੁੱਗ ਸੁੱਗ, ਮੰਮੀ ਮੈਨੂੰ ਅੱਜ ਇਹਨੇ ਆਹ ਕਹਿ ਤਾ, ਮੈਨੂੰ ਅੱਜ ਆਹ ਕਹਿ ਤਾ, ਘਰਾਂ ਜਾ ਕੇ ਦਾ ਕਾਰਨ ਲੜਾਈ ਦਾ ਕਾਰਨ ਇਹ ਹੈ, ਹਨਾ ਜੀ।
ਇਹ ਤਾਂ ਹੈ, ਸਹੀ ਹੈ ਜੀ। ਲੜਾਈ ਦਾ ਕਰਤਾ ਹੀ ਰਾਹੂ ਹੈ।
ਨਹੀਂ ਤਾਂ ਬਹੁਤਾ ਜਿਹੜਾ ਮਸਲਾ ਐਂ ਸੁਲਝ ਜਾਂਦਾ ਸੀਗਾ। ਸੋ ਹਾਸੇ ਦੀ ਗੱਲ ਸੀ ਵੀ ਇਹਨੂੰ ਕਈ ਵਿਦਵਾਨ ਲੋਕ ਰੇਡੀਏਸ਼ਨ ਕਰਕੇ ਤੇ ਤੇਜ਼ ਹੋਣ ਕਰਕੇ, ਕਿਉਂਕਿ ਬਹੁਤ ਤੇਜ਼ ਚੱਲਦਾ ਨਾ, ਇੱਥੇ ਬੈਠੇ ਵਿਦੇਸ਼ਾਂ ਤੱਕ ਇੱਕ ਸੈਕਿੰਡਸ ਦੇ ਵਿੱਚ ਆਪਣੀ ਆਵਾਜ਼ ਪਹੁੰਚ ਰਹੀ ਹੈ, ਬਹੁਤ ਤੇਜ਼ੀ ਨਾਲ ਚੱਲ ਰਿਹਾ। ਤੇ ਰਾਹੂ ਤੇਜ਼ੀ ਨਾਲ ਚੱਲਦਾ ਜੋਤਿਸ਼ ਦੇ ਵਿੱਚ, ਕਿਉਂਕਿ ਉਹਦਾ ਕਹਿੰਦੇ ਵੀ ਧੜ ਹੁੰਦਾ, ਧੜ ਨਹੀਂ ਹੁੰਦਾ ਸਿਰ ਹੁੰਦਾ, ਤੇ ਸਿਰ ਇਕੱਲਾ ਖਿਆਲੀ ਪੁਲਾਓ ਹੁੰਦਾ ਤੇ ਬਹੁਤ ਤੇਜ਼ ਦੌੜਦਾ। ਇੱਕ ਸਿੰਬੋਲਿਕ ਨੇ, ਜ਼ਰੂਰੀ ਨਹੀਂ ਵੀ ਹੁਣ ਮੈਂ ਕੋਈ ਐਡਾ ਰਾਹੂ ਹੀ ਤੁਹਾਡੇ ਅੱਗੇ ਖੜਾ ਕਰਤਾ, ਇੱਕ ਸਿੰਬੋਲਿਕ ਨਾਮ ਨੇ। ਇਹਨਾਂ ਚੀਜ਼ਾਂ ਦੇ ਨਾਮ ਜਿਹੜੇ ਨੇ ਸਾਇੰਸ ਨੇ ਆਪਦੇ ਹਿਸਾਬ ਨਾਲ ਦਿੱਤੇ ਹੋਏ ਨੇ, ਠੀਕ ਆ। ਅਸੀਂ ਹਵਾ ਕਹਿੰਦੇ ਆ, ਸਾਇੰਸ ਉਹਨੂੰ H2O ਕਹਿ ਦਿੰਦੀ ਹੈ ਕਿ ਆਕਸੀਜਨ ਦਾ ਪਾਣੀ ਹੋ ਗਿਆ ਤਾਂ ਆਪਾਂ ਪਾਣੀ ਕਹਿ ਦਿੰਦੇ ਆ, ਤੇ ਉਹ ਇਹਨਾਂ ਨੇ ਹਾਂ ਇੱਦਾਂ ਦੇ ਨਾਮ ਰੱਖੇ ਹੋਏ ਨੇ ਨਾ, ਇੱਦਾਂ ਦੇ ਨਾਮ ਨੇ ਬਸ। ਅਸੀਂ ਕੁਛ ਹੋਰ ਨਾਮ ਰੱਖੇ ਨੇ, ਉਹਨਾਂ ਨੇ ਕੁਛ ਹੋਰ ਨਾਮ ਰੱਖੇ ਨੇ। ਹੈ ਸਾਰੀਆਂ ਜਿਵੇਂ ਰੇਡੀਓ ਐਕਟਿਵ ਜਿਹੜੀਆਂ ਸ਼ਕਤੀਆਂ ਹੀ ਹੁੰਦੀਆਂ ਨੇ, ਰੇਂਜਾਂ ਹੀ ਹੁੰਦੀਆਂ ਨੇ।
ਪਹਿਲਾਂ ਤਾਂ ਬਾਬਾ ਜੀ ਹੋ ਗਿਆ ਵੀ ਅਲਾਰਮ ਲਾ ਕੇ, ਦੂਜਾ ਮੋਬਾਈਲ ਆ ਗਿਆ, ਹੋਰ ਦਲਿੱਦਰ ਦਾ ਕਾਰਨ।
ਹਾਂ, ਮੋਬਾਇਲ। ਹੋਰ ਜਿਵੇਂ ਇਸੇ ਸਭਾ ਚੋਂ ਇੱਕ ਗੱਲ ਕਿ ਵੀ ਸੰਕਲਪ ਰਹਿਤ ਬੰਦਾ, ਏਮ ਰਹਿਤ, ਜਿਹਨੂੰ ਆਪਾਂ ਏਮ ਕਹਿ ਸਕਦੇ ਹਾਂ ਕਿ ਜਿਹਦਾ ਕੋਈ ਟੀਚਾ ਨਹੀਂ ਗਾ ਉਹ ਵੀ ਦਲਿੱਦਰ ਹੈ, ਕਿਉਂਕਿ ਜਿਹਦਾ ਟੀਚਾ ਹੈ ਉਹ ਉਸ ਟੀਚੇ ਵਾਸਤੇ ਤਤਪਰ ਰਹਿੰਦਾ, ਚਾਹੇ ਉਹ ਰੱਬ ਨੂੰ ਮਿਲਣਾ ਹੈ, ਚਾਹੇ ਸ਼ਾਂਤੀ ਭਾਲਣੀ ਹੈ, ਚਾਹੇ ਗੱਡੀ ਖਰੀਦਣੀ ਹੈ, ਚਾਹੇ ਕੋਠੀ ਪਾਉਣੀ ਹੈ, ਜਾਂ ਕਿਤੇ ਜਾਣਾ ਹੈ, ਜਾਂ ਸਫ਼ਰ ਕਰਨਾ ਹੈ।
ਬਿਲਕੁਲ, ਜੇ ਮੈਂ ਸੋਚੂੰਗਾ ਕਿ ਮੰਨ ਲਓ ਮੈਂ ਦਿੱਲੀ ਜਾਣਾ ਹੈ, ਮਤਲਬ ਮੇਰਾ ਟੀਚਾ ਹੋ ਗਿਆ।
ਹਾਂ,
ਜੇ ਮੇਰਾ ਟੀਚਾ ਨਾ ਹੋਵੇ ਮੈਂ ਭਟਕਦਾ ਰਹਿ ਜਾਊਂ, ਕਦੀ ਮੈਂ ਇੱਧਰ ਪਟਿਆਲੇ, ਕਦੇ ਕਦੇ ਸੁਭਾਨਪੁਰ।
ਇਹ ਆਪਾਂ ਖੁਦ ਵੇਖ ਲੈਂਦੇ, ਕਈ ਵਾਰ ਆਪਾਂ ਜਾਈਦਾ ਹੁੰਦਾ ਵਾ ਵੀ ਕਿਸੇ ਨੂੰ ਮਿਲਣ ਗਏ ਆ, ਸ਼ਹਿਰ 'ਚ ਹੀ ਹੁੰਦਾ ਵਾ, ਉਹ 10 ਮਿੰਟ ਲੇਟ ਹੋ ਗਿਆ, ਜਾਂ ਕਹਿੰਦਾ ਮੈਂ 2 ਘੰਟੇ ਬਾਅਦ ਆਊਂਗਾ, ਉਹ ਖਪੀ ਜਾਂਦੇ ਆ, ਕਦੀ ਮੋਟਰਸਾਈਕਲ ਚੱਕ ਕੇ ਐਂ ਨੂੰ, ਕਦੇ ਐਂ ਨੂੰ, ਏਮ ਰਹਿਤ ਹੋ ਗਏ, ਕਿਉਂਕਿ ਏਮ ਸੀਗਾ ਉੱਕੋ ਜਾਣਾ, ਉਹ ਅੱਗੋਂ 2 ਘੰਟੇ ਲੇਟ ਆ ਰਿਹਾ, ਉਹ ਏਮ ਇੱਕੋ ਦਮ ਆਪਣਾ ਖਤਮ ਹੋ ਗਿਆ, ਹੁਣ ਆਪਾਂ 2 ਘੰਟੇ ਪਤਾ ਨਹੀਂ ਲੱਗਦਾ ਕੀ ਕਰਨਾ, ਹਨਾ। ਇਹ ਛੋਟੀਆਂ ਛੋਟੀਆਂ ਗੱਲਾਂ ਨੇ ਕਿ ਜਿਹਦੇ ਜ਼ਿੰਦਗੀ 'ਚ ਅਨੁਸ਼ਾਸਨ ਨਹੀਂ ਗਾ ਹੈਗਾ, ਉਹ ਦਲਿੱਦਰ ਦਾ ਕਾਰਨ ਹੈ। ਦੂਜਾ, ਹੁਣ ਮੈਂ ਨੀਂਦਰ ਵਾਲਿਆਂ ਨੂੰ ਜਿਹੜਾ ਹੱਲ ਦੱਸਦਾ ਕਿ ਤੁਸੀਂ ਜਦੋਂ ਸੁਬਾਹ ਉੱਠਦੇ ਹੋ, ਕੋਸ਼ਿਸ਼ ਕਰੋ ਕਿ ਸੂਰਜ ਦੇ ਚੜ੍ਹਨ ਤੋਂ ਪਹਿਲਾਂ ਉੱਠੋ।
ਠੀਕ ਹੈ ਜੀ। ਸੂਰਜ ਦੇ ਚੜ੍ਹਨ ਤੋਂ ਪਹਿਲਾਂ ਉੱਠਣਾ ਪ੍ਰਾਤ ਕਾਲ ਦੇ ਵਿੱਚ ਸ਼ਾਸਤਰਾਂ ਦੇ ਵਿੱਚ ਇਹਨੂੰ ਇੰਪੋਰਟੈਂਟ ਮੰਨਿਆ ਗਿਆ ਵਾ, ਬ੍ਰਹਮ ਮੂਹਰਤ ਜਿਹਨੂੰ ਕਹਿ ਦਿੰਦੇ ਆ, ਅੰਮ੍ਰਿਤ ਵੇਲਾ ਜਿਹਨੂੰ।
ਤੁਸੀਂ ਸ਼ਾਸਤਰ ਦੀ ਗੱਲ ਕਰ ਰਹੇ ਹੋ, ਲੇਕਿਨ ਅੱਜ ਦਾ ਯੂਥ ਜਿਹੜੀ ਗੱਲ ਸਮਝਦਾ, ਮੈਂ ਉਹ ਵੀ ਕਹਿਦਾ ਕਿ ਦੁਨੀਆ ਦੇ ਜਿੰਨੇ ਅਮੀਰ ਲੋਕ ਨੇ ਉਹਨਾਂ ਦਾ ਪਹਿਲਾ ਨਿਯਮ ਹੈ ਕਿ 5 ਵਜੇ ਤੋਂ ਪਹਿਲਾਂ ਉੱਠਣਾ। ਹੁਣ ਸ਼ਾਇਦ ਸਮਝ ਲੈਣ।
ਹਾਂ, ਹੁਣ ਸਮਝ ਲੈਣਗੇ। ਜੇ ਤੁਸੀਂ ਬਿਲੀਅਨੇਅਰ ਬਣਨਾ ਹੈ ਫਿਰ ਤੁਸੀਂ 5 ਵਜੇ ਉੱਠੋ, ਹਨਾ ਜੀ। ਵੀ ਜੇ ਦੇਖੋ, ਜਦੋਂ ਸੂਰਜ ਤੁਹਾਡੇ ਸਿਰ ਤੇ ਆ ਗਿਆ, ਦਿਨ ਦੀ ਸ਼ੁਰੂਆਤ ਹੋ ਗਈ, ਤੁਸੀਂ ਹਜੇ ਵੀ ਸੁੱਤੇ ਹੋ ਤਾਂ ਤੁਸੀਂ ਨਹੀਂ ਕੁਝ ਕਰ ਸਕਦੇ।
ਕੁਦਰਤ ਆਪਣੇ ਕੰਮ ਤੇ ਲੱਗ ਗਈ ਵੀ ਤੁਸੀਂ ਕਾਹਤੋਂ ਸੁੱਤੇ ਹੋ।
ਹਾਂ, ਜਦ ਪੰਛੀ ਇਹ ਗੱਲ ਇਦਾਂ ਹੈ ਕਿ ਮੈਂ ਤੁਹਾਨੂੰ ਪਹਿਲਾਂ ਕਹਿਣਾ ਬਣਾਉਟੀ ਹੈ। ਹੁਣ ਤੁਸੀਂ ਇਹੋ ਜਿਹੇ ਘਰ 'ਚ ਰਹਿ ਰਹੇ ਹੋ, ਇਹੋ ਜਿਹੀਆਂ ਜਗ੍ਹਾਵਾਂ ਤੇ ਰਹਿ ਰਹੇ ਹੋ, ਜਾਂ ਸਰੀਰ ਦੇ ਇਦਾਂ ਜਿੱਥੇ ਤੁਸੀਂ ਕੁਦਰਤ ਦੇ ਨਾਲ ਰਿਲੇਟ ਹੀ ਨਹੀਂ ਕਰ ਪਾ ਰਹੇ, ਤੁਹਾਨੂੰ ਪਤਾ ਨਹੀਂ ਲੱਗ ਰਿਹਾ ਵੀ ਕਦੋਂ ਦਿਨ ਚੜ੍ਹ ਰਿਹਾ, ਕਦੋਂ ਡੁੱਬ ਰਿਹਾ, ਤੁਸੀਂ ਕੀ ਚੱਲੋਗੇ?
ਫਲੈਟਾਂ 'ਚ ਪਤਾ ਨਹੀਂ ਲੱਗਦਾ ਵੀ ਦਿਨ ਆ ਬਾਹਰ ਕੀ ਰਾਤ।
ਹਾਂ ਬਿਲਕੁਲ ਜੀ। ਇਹੀ ਤੁਸੀਂ ਹੁਣ ਮਹਾਰਾਜ ਉੱਥੇ ਤੁਸੀਂ ਸੌਵੋ, ਸਾਡੇ ਜਿਹੜਾ ਹੁਣ ਅਸੀਂ ਜਿੱਥੇ ਰਹਿੰਦੇ ਆ, ਪਟਵਾਰੀ ਸਾਹਿਬ ਤੁਹਾਡੇ ਕੋਲ ਆਉਂਦੇ ਆ, ਬਾਣੀ ਪੜ੍ਹਦੇ ਸਭ ਬੈਠ ਕੇ ਨਾ, ਤੇ ਉੱਥੇ ਤੁਸੀਂ ਚਾਹ ਕੇ ਵੀ 5 ਵਜੇ ਤੋਂ ਬਾਅਦ ਸੌਂ ਹੀ ਨਹੀਂ ਸਕਦੇ, ਚਿੜੀਆਂ ਸੌਣ ਹੀ ਨਹੀਂ ਦਿੰਦੀਆਂ ਤੁਹਾਨੂੰ, ਸੌਣ ਹੀ ਨਹੀਂ ਦਿੰਦੀਆਂ ਬਾਬਾ ਜੀ। ਮਤਲਬ ਕਿ ਚਿੜੀਆਂ ਸੌਣ ਹੀ ਨਹੀਂ ਦਿੰਦੀਆਂ ਹੈਗੀਆਂ। ਆਵਾਜ਼ ਹੀ ਇੰਨੀ ਮਧੁਰ ਆਵਾਜ਼ ਹੁੰਦੀ ਹੈ, ਪਰ ਫਿਰ ਵੀ ਨੀਂਦਰ ਨਹੀਂ, ਉੱਠਣਾ ਪੈਂਦਾ ਤੁਹਾਨੂੰ ਵੀ ਹੁਣ ਉੱਠ ਜਾਓ, ਜੇ ਨਾ ਵੀ ਤੁਹਾਡਾ ਮਨ ਕਰੇ ਉੱਠਣ ਨੂੰ, ਹਨਾ ਜੀ। ਦੂਜੀ ਗੱਲ ਕਿ ਜਦੋਂ ਤੁਸੀਂ ਸੁਬਾਹ ਉੱਠੇ ਹੋ, ਉੱਠਦਿਆਂ ਸਾਰ ਬੋਲੋ ਘੱਟ। ਦਲਿੱਦਰ ਦਾ ਸਭ ਤੋਂ ਵੱਡਾ ਨੁਕਤਾ ਵਾ ਭਾਊ ਜੀ, ਲੈ ਲਓ, ਉਹ ਸਭ ਤੋਂ ਵੱਡਾ ਨੁਕਤਾ ਵਾ ਕਿ ਬੋਲੋ ਘੱਟ ਸੁਬਾਹ ਉੱਠਦਿਆਂ ਸਾਰ ਹੀ। ਜਦੋਂ ਅੰਮ੍ਰਿਤ ਵੇਲਾ ਹੋ ਰਿਹਾ ਨਾ, ਜੇ ਹੋ ਸਕਦਾ ਤਾਂ ਤੁਸੀਂ ਇਹ ਸੰਕਲਪ ਲੈ ਲਓ ਕਿ ਮੈਂ ਸੂਰਜ ਚੜ੍ਹਨ ਤੱਕ ਜਿਹੜੇ 3 ਘੰਟੇ ਪਹਿਲਾਂ ਉੱਠ ਗਿਆ, ਜਾਂ ਸੂਰਜ ਚੜ੍ਹਨ ਤੋਂ ਵੀ ਘੰਟਾ ਬਾਅਦ 7 ਵਜੇ ਤੱਕ, 8 ਵਜੇ ਤੱਕ ਕੁਛ ਨਹੀਂ ਬੋਲਣਾ, ਇਸ਼ਾਰੇ ਨਾਲ ਗੱਲ ਕਰਨੀ ਆ। ਵਿਦਵਾਨਾਂ ਦਾ ਕਥਨ ਹੈ, ਇਹ ਅਸੀਂ ਆਪ ਦੇਖਿਆ ਕਿ ਸਭ ਤੋਂ ਜ਼ਿਆਦਾ ਜਿਹੜਾ ਜ਼ੋਰ ਆ ਉਹ ਵਕਤੇ ਦਾ ਲੱਗਦਾ। ਜਿਹੜੀ ਸਭ ਤੋਂ ਜ਼ਿਆਦਾ ਆਪਣੀ ਐਨਰਜੀ ਆ ਨਾ, ਉਹ ਬੋਲਣ 'ਚ ਨਸ਼ਟ ਹੁੰਦੀ ਆ, ਸ਼ਬਦ ਬਣਾਉਣ ਦੇ ਵਿੱਚ, ਕਿਸੇ ਨੂੰ ਗੱਲ ਸਮਝਾਉਣ ਦੇ ਵਿੱਚ। ਕਿਉਂਕਿ ਇਸ ਵੇਲੇ ਮੇਰਾ ਜ਼ੋਰ ਲੱਗ ਰਿਹਾ ਕਿ ਮੈਂ ਤੁਹਾਨੂੰ ਗੱਲ ਸਮਝਾਵਾਂ ਜਿਹੜੀ ਮੈਂ ਕਹਿ ਰਿਹਾ, ਕੈਮਰੇ 'ਚ ਵੀ ਮੇਰਾ ਜ਼ੋਰ ਲੱਗ ਰਿਹਾ ਕਿ ਮੈਂ ਜਿਹੜੀ ਗੱਲ ਕਹਿ ਰਿਹਾ ਅਲਫਾਜ਼ ਨੂੰ ਇਕੱਠਾ ਕਰਨਾ, ਮੈਂ ਕੋਈ ਗਲਤ ਨਾ ਬੋਲ ਜਾ, ਕਿੰਨਾ ਕੁਛ ਜ਼ੋਰ ਲੱਗ ਰਿਹਾ। ਉਹ ਸਾਰਾ ਸ਼ਕਤੀ ਦੇ ਉੱਤੇ ਨਿਰਭਰ ਹੈ। ਕਿੱਥੇ ਬੰਦੇ ਨੇ ਚੁੱਪ ਰਹਿਣਾ, ਕੋਈ ਆਈ ਜਾਵੇ ਜਾਈ ਜਾਵੇ, ਸਾਨੂੰ ਕੋਈ ਲੈਣਾ ਦੇਣਾ ਨਹੀਂ।
ਉਹ ਸਾਰੀ ਐਨਰਜੀ ਸੇਵ ਹੋ ਗਈ, ਉਹ ਦਿਨੇ ਕੰਮ ਆਊਗੀ ਜਦੋਂ ਤੁਸੀਂ ਕੰਮ ਤੇ।
ਕਦੇ ਕੋਈ ਸਾਧੂ ਸੰਤ ਤੁਸੀਂ ਦਲਿੱਦਰੀ ਨਹੀਂ ਦੇਖੋਗੇ, ਤੇ ਕਦੇ ਕੋਈ ਸਾਧੂ ਸੰਤ ਬਹੁਤਾ ਬੋਲਦਾ ਵੀ ਨਹੀਂ ਵੇਖੋਗੇ। ਜਿਹੜਾ ਕਾਰਨ ਇਹ ਹੈ ਕਿ ਬੋਲਣਾ ਨਹੀਂ ਬਹੁਤਾ। ਤੇ ਕਈ ਕਈ ਸਾਧੂ ਇਦਾਂ ਦੇ ਹੈ, ਜਿਵੇਂ ਹਜ਼ੂਰ ਸਾਹਿਬ ਹੁਣ ਬਾਬਾ ਜੀ ਨੇ, ਬਾਬਾ ਕੁਲਵੰਤ ਸਿੰਘ ਸਾਹਿਬ ਜੀ ਜਥੇਦਾਰ ਨੇ, ਉਹ 12 ਵਜੇ ਤੋਂ ਬਾਅਦ ਗੱਲ ਕਰਦੇ ਆ, ਅੰਮ੍ਰਿਤ ਵੇਲੇ ਉੱਠਦੇ ਆ, ਕਿੰਨੀ ਸੇਵਾ ਕਰਦੇ ਆ। ਤੇ ਇਹ ਹੁਣ ਮੈਂ ਗੁਰੂ ਘਰ ਦੀ ਗੱਲ ਚਲਾਈ ਹੈ, ਉਹ ਬਾਬਾ ਜੀ ਉਸ ਸਥਾਨ ਦੀ ਸੇਵਾ ਬਹੁਤ ਕਠਿਨ ਹੈ। ਉਹ ਕਿੱਦਾਂ ਕਿ ਇੱਕ ਤਾਂ ਸਤਿਗੁਰਾਂ ਜੀ ਦਾ ਉੱਥੇ ਅੰਗੀਠਾ ਹੈ ਜੀ, ਉੱਥੇ ਤੁਸੀਂ ਪਹਿਲਾਂ ਸਵੇਰੇ ਇੱਕ ਵਾਰ ਜਾਣਾ ਹੈ, ਤੁਸੀਂ ਨਾ ਉਹ ਸਾਰੇ ਅੰਗੀਠੇ ਦੀ ਜਿਹੜੀ ਸੇਵਾ ਵਾ ਉਹ ਇੱਕ ਸਿੰਘ ਨੇ ਕਰਨੀ ਹੈ, ਠੀਕ ਹੈ ਜੀ, ਇੱਕ ਸਿੰਘ ਨੇ ਉਹ ਸਾਰੀ ਸੇਵਾ ਕਰਨੀ ਹੈ, ਧੋਣਾ ਹੈ ਅੰਦਰੋਂ ਸਾਰੇ ਨੂੰ, ਤੇ ਕਿੰਨੇ 100 ਸੈਂਕੜੇ ਕਿਰਪਾਨਾਂ ਦੁਬਾਰਾ ਸਾਫ਼ ਕਰਕੇ ਟਿਕਾਉਣੀਆਂ, ਫਿਰ ਵਾਪਸ ਆਉਣਾ, ਫਿਰ ਬਸਤਰ ਬਦਲ ਕੇ ਫਿਰ ਜਾਣਾ, ਫਿਰ ਨਿਤਨੇਮ ਖੜੇ ਹੋ ਕੇ ਅੰਦਰ ਨਿਤਨੇਮ ਕਰਨਾ, ਖੜੇ ਹੋ ਕੇ, ਬੈਠ ਕੇ ਨਹੀਂ ਕਰਨਾ। ਫਿਰ ਦਿਨ 'ਚ 3-4 ਵਾਰ ਗੇੜੇ ਮਾਰਨੇ, ਕਦੇ ਮਹਾਰਾਜ ਜੀ ਨੂੰ ਕਿਸੇ ਵਸਤੂ ਦਾ ਭੋਗ ਲੱਗਣਾ, ਕਦੇ ਕਿਸੇ ਵਸਤੂ ਦਾ ਭੋਗ ਲੱਗਣਾ, ਸੰਗਤ ਨੂੰ ਮਿਲਣਾ। ਇਹ ਐਂ ਚੱਲੀ ਆਉਂਦਾ ਪਿਛਲੇ 22-23 ਸਾਲਾਂ ਤੋਂ।
ਅਨੁਸ਼ਾਸਨ ਆ ਗਿਆ ਨਾ, ਤਾਂ ਹੀ ਉਹ ਚੜ੍ਹਦੀ ਕਲਾ ਚ ਨੇ ਤੇ ਹਰ ਕੰਮ ਉਹਨਾਂ ਦਾ ਚੱਲ।
ਅਨੁਸ਼ਾਸਨ ਹੈ, ਚੜ੍ਹਦੀ ਕਲਾ। ਤੇ ਉਹਨਾਂ ਦਾ ਜਿਹੜਾ ਨਿੱਜੀ ਜੀਵਨ ਹੈ ਉਹਦੇ ਵਿੱਚ ਉਹ 12 ਵਜੇ ਸਵੇਰੇ ਅੰਮ੍ਰਿਤ ਵੇਲੇ ਉੱਠਦੇ ਨੇ ਤੇ ਦੁਪਹਿਰੇ 12 ਵਜੇ ਤੱਕ ਮੌਨ ਰਹਿੰਦੇ ਨੇ, ਬੋਲਦੇ ਨਹੀਂ ਗੇ। ਕਾਰਨ ਕਿ ਆਪਣੀ ਸ਼ਕਤੀ ਨੂੰ ਬਚਾਉਣ ਦੀ। ਸਾਧੂ ਨੂੰ ਸ਼ਕਤੀ ਬਚਾਉਣੀ ਚਾਹੀਦੀ ਕਿਉਂਕਿ ਸੇਵਾ ਵੱਡੀ ਹੁੰਦੀ ਹੈ। ਸੋ ਆਮ ਜਿਹੜੇ ਜਨਜੀਵਨ ਨੇ ਬਹੁਤਾ ਘੱਟ ਬੋਲਣ, ਜਿਹੜੀਆਂ ਆਪਣੀਆਂ ਘਰ 'ਚ ਮਾਈਆਂ ਚਿਣਕਦੀਆਂ ਬਹੁਤ ਨੇ, ਬਿਮਾਰ ਵੀ ਬਹੁਤੀਆਂ ਉਹੀ ਹੁੰਦੀਆਂ ਨੇ, ਚੁੱਪ ਰਹਿਣ। ਸ਼ਾਂਤੀ ਜਿਹੜੀ ਆ ਉਹ ਬੰਦੇ ਨੂੰ ਜਿਹੜੀ ਆ ਉਹਦੀ ਦਲਿੱਦਰਤਾ ਦੂਰ ਕਰਦੀ ਆ।
ਮਤਲਬ ਜੇ ਘਰ ਵਾਲੇ ਸੁਣ ਰਹੇ ਆ, ਸਵੇਰੇ ਜਦੋਂ ਜਵਾਕ ਨੂੰ ਉਠਾਉਣਾ, ਉਹਨੂੰ ਟੁੱਟ ਕੇ ਨਾ ਪਿਓ, ਪਿਆਰ ਨਾਲ ਉਠਾਇਓ। ਹੈ ਆ ਬਹੁਤ ਲੋਕਾਂ ਦੇ ਦਿਲਾਂ ਦੀ ਗੱਲ ਆਪਾਂ ਕਹਿ ਰਹੇ ਅੱਜ।
ਪਿਆਰ ਨਾਲ। ਬਿਲਕੁਲ, ਬੱਚਾ ਮਹਾਰਾਜ ਜੀ ਉੱਠਦਿਆਂ ਸਾਰ ਹੀ ਉਹਨੂੰ ਪਤਾ ਨਹੀਂ ਵੀ ਕਿਹੜਾ ਬੰਬ ਚੱਲ ਗਿਆ, ਵੀ ਕਿਹੜੀ ਜੰਗ ਲੱਗ ਗਈ ਹੈ, ਵੀ ਉਹ ਬਸ ਉਹ ਸਾਰੀ ਦਿਹਾੜੀ ਉਦਾਂ ਦਾ ਹੀ ਰਹਿ ਜਾਂਦਾ।
ਉਹ ਵੀ ਉਹਨੂੰ ਪਿਆਰ ਨਾਲ ਤੇ ਵਧੀਆ ਐਨਰਜੀ ਨਾਲ ਉਠਾਇਆ ਹੋਵੇ ਤੇ ਉਹਦੇ ਕੋਲ ਇੱਕ ਚਾਅ ਜਿਹਾ ਰਹਿੰਦਾ।
ਸੰਕਲਪ ਚਾਅ ਜਾ ਰਹਿੰਦਾ ਸੰਕਲਪ ਦੇ ਨਾਲ। ਫਿਰ ਉੱਠਦਿਆਂ ਸਾਰ ਨੇਤਰ ਇਸ਼ਨਾਨ ਕਰੋ। ਪਹਿਲਾਂ ਵੀ ਆਪਾਂ ਇਹ ਗੱਲ ਕਰੀ ਸੀਗੀ ਦਲਿੱਦਰ ਦੂਰ ਕਰਨ ਵਾਸਤੇ। ਪੱਬਾਂ ਭਾਰ ਬੈਠ ਕੇ ਮੂੰਹ ਦੇ ਵਿੱਚ ਕਿੰਨਾ ਸਾਰਾ ਪਾਣੀ ਭਰ ਲਓ। ਸ਼ਾਸਤਰ ਇਹ ਕਹਿੰਦਾ, ਇਹ ਪਤਿਆਇਆ ਹੋਇਆ ਤਰੀਕਾ ਵਾ। ਮੂੰਹ ਨੂੰ ਭਰ ਕੇ ਨਾ ਇੱਦਾਂ ਐ ਚੰਗਾ ਪ੍ਰੈਸ਼ਰ ਮੂੰਹ ਨੂੰ ਭਰ ਕੇ ਐ ਗੱਲਾਂ ਫੁੱਲ ਜਾਣ, ਪਾਣੀ ਭਰ ਕੇ ਰੱਖੋ ਤੇ ਜਲ ਹੱਥ 'ਚ ਲੈ ਕੇ ਅੱਖਾਂ ਦੇ ਛਿੱਟੇ ਮਾਰੀ ਚੱਲੋ। ਤੇ ਇੱਦਾਂ ਘੱਟੋ ਘੱਟ ਤੁਸੀਂ ਕਿੱਲੋ ਜਾਂ 1.5 ਕਿੱਲੋ ਪਾਣੀ ਦੇ ਛਿੱਟੇ ਮਾਰੋ ਅੱਖਾਂ 'ਚ। ਇਹਦੇ ਨਾਲ ਤੁਹਾਡੀਆਂ ਅੱਖਾਂ ਸਾਫ਼ ਰਹਿਣਗੀਆਂ, ਨਿਗਾਹ ਸਹੀ ਰਹੂਗੀ ਤੇ ਤੁਹਾਡੇ ਅੰਦਰ ਜਿੰਨਾ ਨੱਕ ਦਾ ਪਿੱਛੇ ਜਿਹੜਾ ਜੋੜ ਹੈ ਤੇ ਮੂੰਹ ਦੇ ਵਿੱਚ ਬੈਕਟੀਰੀਆ ਵਾ ਤੇ ਕੰਨਾਂ ਦੀ ਮੈਲ ਆ ਜਿਹੜੀ ਅੰਦਰ, ਉਹ ਸਾਰੀ ਨਿਕਲ ਜਾਂਦੀ ਹੈ ਜੀ, ਨਿਕਲ ਜਾਂਦਾ। ਦੂਜਾ ਮਹਾਰਾਜ ਜੀ ਤੁਹਾਡਾ ਮਸਤਿਸ਼ਕ ਜਿਹੜਾ ਵਾ ਉਹ ਐਨ ਸ਼ਾਂਤ ਹੋ ਜਾਂਦਾ। ਜਦੋਂ ਸਰੀਰ ਦਾ ਮਸਤਿਸ਼ਕ ਸ਼ਾਂਤ ਹੋ ਗਿਆ ਤੇ ਉਦੋਂ ਮਹਾਰਾਜ ਜੀ ਵੀ ਆਪਣੇ ਕੋਲ ਜਿਹੜਾ ਵੀ ਉਹ ਆਪਾਂ ਦਲਿੱਦਰ ਦੀ ਗੱਲ ਕਰਦੇ ਸੀਗੇ, ਉਹ ਪੈਂਦਿਆਂ ਸਾਰੀ ਉਹ ਜਿਹੜਾ ਨਸ਼ਟ ਹੋ ਜਾਂਦਾ ਵਾ। ਤੇ ਬਾਅਦ 'ਚ ਅਗਲੀ ਗੱਲ ਫਿਰ ਵੀ ਆਪਣਾ ਏਮ ਰੱਖੋ ਵੀ ਦਿਸ਼ਾਹੀਣ ਬੰਦਾ ਜਿਹੜਾ ਵਾ,
ਕਿਉਂਕਿ ਬਾਈ ਨੇ 15 ਮਿੰਟ ਕਹੇ ਸੀ, ਇਹਨਾਂ ਨੇ ਜਾਣਾ ਹੈਗਾ। ਇੱਕ ਜਿਹੜਾ ਲਾਸਟ ਸਵਾਲ ਕਿ ਮੰਨ ਲਓ ਸਾਰਾ ਦਿਨ ਗੁਜ਼ਰ ਗਿਆ, ਰਾਤੀ ਸੌਣ ਦਾ ਸਮਾਂ ਆ ਗਿਆ, ਸੁੱਤੇ ਆ, ਨੀਂਦ ਨਹੀਂ ਵਧੀਆ ਆਈ, ਸਵੇਰੇ ਜੇ ਨੀਂਦ ਵਧੀਆ ਵੀ ਆ ਗਈ, ਜਦੋਂ ਸਵੇਰੇ ਉੱਠੇ ਆ ਤਾਂ ਸਰੀਰ ਕਹਿਣੇ ਜਿਹੇ 'ਚ ਨਹੀਂ ਗਾ, ਸਰੀਰ ਟੁੱਟ ਰਿਹਾ ਗਾ, ਸਰੀਰ ਦੇ ਵਿੱਚ ਇੱਕ ਆਲਸ ਭਰਿਆ, ਉਹ ਕਿਵੇਂ ਦੂਰ ਕਰ?
ਉਹਦਾ ਕਾਰਨ ਭੋਜਨ ਹੈ ਜੀ। ਅੱਗੇ ਵੀ ਜਿਹੜਾ ਆਪਾਂ ਦੇਰੀ ਨਾਲ ਭੋਜਨ ਕੀਤਾ ਉਹ ਫਿਰ ਰਾਤ ਨੂੰ ਕੋਈ ਸਾਧੂ ਸੰਤ ਜਿਹੜਾ ਬਹੁਤ ਹੈ ਰਾਤ ਨੂੰ ਘੱਟ ਛਕਦਾ ਵੀ ਸਮੇਂ ਸਿਰ ਛਕਦਾ। ਜੇ ਨਹੀਂ ਹੁਣ ਆਪਣੀ ਆਦਤ ਬਣੀ ਆ ਜੀ ਵੀ ਰਾਤ ਨੂੰ ਖਾਣ ਦੀ, ਤਾਂ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਹਲਕਾ ਭੋਜਨ ਕਰੋ, ਚੌਲਾਂ ਦਾ ਭੋਜਨ ਕਰੋ, ਠੀਕ ਹੈ ਜੀ, ਤਰ੍ਹਾਂ ਤਰ੍ਹਾਂ ਦੇ ਚੌਲਾਂ ਦਾ ਭੋਜਨ ਕਰੋ, ਦਾਲਾਂ ਦਾ ਭੋਜਨ ਕਰੋ, ਵੀ ਇਕੱਲੀਆਂ ਦਾਲਾਂ ਦਾ, ਮਤਲਬ ਕਿ ਇਹੋ ਜਿਹੀ ਜਿਹੜੀ ਤੁਸੀਂ ਚੀਜ਼ ਖਾਓ ਵੀ ਜਿਹੜੀ ਤੁਹਾਨੂੰ ਹਲਕੇ ਨਾਲ ਪਚ ਜਾਵੇ, ਪਹਿਲਾਂ ਉਹ ਸ਼ੁਰੂ ਕਰੋ। ਤੇ ਬਾਕੀ ਗੱਦੇ ਗੁੱਦੇ ਠੀਕ ਆ, ਜਿਨ੍ਹਾਂ ਨੂੰ ਨੀਂਦ ਆਉਂਦੀ ਭੁੰਜੇ ਹੀ ਆ ਜਾਂਦੀ ਹੈ। ਕੰਮ ਕਰਨ ਵਾਲਾ ਦੂਜੀ ਗੱਲ ਫਿਰ ਕੰਮ ਕੀਤਾ ਹੋਵੇ ਨਾ ਬਾਬਾ ਜੀ ਬੰਦੇ ਨੇ ਤਾਂ ਉਹਨੂੰ ਨੀਂਦ ਰੋੜਾਂ 'ਤੇ ਵੀ ਆ ਜਾਂਦੀ ਹੈ। ਜਿਹਨੇ ਕੰਮ ਕੀਤਾ ਹੋਵੇ, ਵਾਹਿਆ ਹੋਵੇ ਸਰੀਰ ਨਾ, ਤੇ ਵਿਹਲਿਆਂ ਨੂੰ ਨਹੀਂ ਆਉਂਦੀ। ਹਾਂਜੀ, ਵੀ ਕੰਮ ਕਰਦਿਆਂ ਕਰਦਿਆਂ ਬੰਦਾ ਬਿਮਾਰ ਹੋਣਾ ਬੜੀ ਸੁਭਾਵਿਕ ਗੱਲ ਹੈ, ਹੋ ਜਾਂਦਾ, ਪਰ ਵਿਹਲਾ ਰਹਿ ਕੇ ਬਿਮਾਰ ਹੋ ਜਾਣਾ, ਜਿਹੜਾ ਮਹਾਰਾਜ ਕੰਮ ਕਰਦਾ ਬਿਮਾਰ ਹੋਇਆ ਨਾ,
ਉਹੀ ਗੱਲ, ਜਿਹੜਾ ਕੰਮ ਕਰਦੇ ਬਿਮਾਰ ਹੋਇਆ ਉਹਨੂੰ ਆਪਾਂ ਕਵਾਂਗੇ ਵੀ ਆਰਾਮ ਕਰ ਲੈ, ਜਿਹੜਾ ਸਾਰਾ ਦਿਨ ਹੀ ਆਰਾਮ ਕਰਦਾ ਉਹ ਬਿਮਾਰ ਹੋ ਜੇ, ਉਹਨੂੰ ਕੀ ਕਵਾਂਗੇ?
ਆਰਾਮ ਕਰ ਲਾ। ਉਹ ਵੀ ਇਸ ਲਈ ਕੰਮ ਕਰਦੇ ਬੰਦਾ ਬਿਮਾਰ ਹੋਣਾ ਤੇ ਬੜੀ ਵਧੀਆ ਗੱਲ ਆ ਕਿ ਵਿਹਲਾ ਬੰਦਾ ਬਿਮਾਰ ਹੋ ਜੇ। ਹਾਂ, ਹੈਗਾ ਤਾਂ ਸਾਈਕਲ ਚਲਾ ਲਓ ਭਾਊ।
ਬਹੁਤ ਸ਼ੁਕਰੀਆ।
ਹਾਂ,
ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਗੱਲਬਾਤ ਕੀਤੀ। ਵਾਹਿਗੁਰੂ ਜੀ ਕਾ ਖਾਲਸਾ,
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਦਲਿੱਦਰ ਤੇ ਗੱਲ ਕਰ ਰਹੇ ਸੀ ਕਿ ਸਰੀਰ ਜਿਹੜਾ ਥੱਕਿਆ ਟੁੱਟਿਆ ਰਹਿੰਦਾ ਹੈਗਾ, ਕੰਮ ਤੇ ਜਾਣ ਨੂੰ ਜੀ ਨਹੀਂ ਕਰਦਾ, ਜੇ ਕੰਮ ਤੇ ਜਾਂਦੇ ਆ ਤਾਂ ਕੰਮ ਦੇ ਵਿੱਚ ਜੀ ਨਹੀਂ ਲੱਗਦਾ। ਤਾਂ ਆਹ ਕੁਝ 5-7 ਨਿਯਮ ਦੱਸੇ ਨੇ, ਜੇ ਆਪਾਂ ਆਪਣੀ ਜ਼ਿੰਦਗੀ 'ਚ ਅਪਣਾ ਲਈਏ ਤਾਂ ਤੁਹਾਡੀ ਜ਼ਿੰਦਗੀ ਜਿਹੜੀ ਹੈ ਚੇਂਜ ਹੋਏਗੀ, ਤੁਸੀਂ ਇਹਦੇ ਰਿਜ਼ਲਟ ਖੁਦ ਜਿਹੜਾ ਮਹਿਸੂਸ ਕਰੋਗੇ।